ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਔਰਤਾਂ ਨੂੰ ਅਗਲੇ ਬਜਟ ਤੋਂ 1000 ਰੁਪਏ ਮਹੀਨਾ ਮਿਲਣਾ ਹੋਵੇਗਾ ਸ਼ੁਰੂ। ਮੁੱਖ ਮੰਤਰੀ Bhagwant Mann ਨੇ ਤਰਨਤਾਰਨ ਵਿਖੇ ਰੋਡ ਸ਼ੋਅ ਦੌਰਾਨ ਕੀਤਾ ਐਲਾਨ। ਕਿਹਾ, ਅਸੀਂ 5 ਸਾਲਾਂ 'ਚ ਵਾਅਦੇ ਪੂਰੇ ਕਰਨ ਦੀ ਗੱਲ ਕਹੀ ਸੀ, ਉਹ ਅਸੀਂ ਪੂਰੇ ਕਰ ਰਹੇ ਹਾਂ। ਮੁੱਖ ਮੰਤਰੀ Bhagwant Mann ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ Badal ਪਰਿਵਾਰ ਨੂੰ ਲਿਆ ਲੰਬੇ ਹੱਥੀਂ। ਮਾਨ ਨੇ ਕਿਹਾ, ਇਹ ਮੇਰੇ ਤੇ ਗੈਂਗਸਟਰ ਪੈਦਾ ਕਰਨ ਦੇ ਇਲਜ਼ਾਮ ਲਗਾਉਂਦੇ ਨੇ, ਜਦਕਿ ਇਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ ਹੈ ਟਿਕਟ। ਮੁੱਖ ਮੰਤਰੀ ਮਾਨ ਨੇ ਕ੍ਰਿਕਟ ਵਿਸ਼ਵ ਕੱਪ 'ਚ ਜਿੱਤਣ ਵਾਲੀ ਮਹਿਲਾ ਟੀਮ ਨੂੰ ਦਿੱਤੀ ਵਧਾਈ। ਮਾਨ ਨੇ ਕਿਹਾ, ਕਪਤਾਨ ਹਰਮਨਪ੍ਰੀਤ ਕੌਰ ਸਮੇਤ ਟੀਮ 'ਚ 3 ਕੁੜੀਆਂ ਪੰਜਾਬ ਦੀਆਂ, ਪੁਰਸ਼ ਟੀਮ 'ਚ ਵੀ ਕਪਤਾਨ ਸ਼ੁਭਮਨ ਗਿੱਲ ਸਮੇਤ 3 ਮੁੰਡੇ ਪੰਜਾਬ ਦੇ ਨੇ। Ravneet Bittu ਨੇ ਸੀਐਮ ਮਾਨ ਦੇ ਮਹਿਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਣ ਦੇ ਨਵੇਂ ਬਿਆਨ ਤੇ ਦਿੱਤੀ ਪ੍ਰਤੀਕਿਰਿਆ। ਬਿੱਟੂ ਨੇ ਕਿਹਾ, ਜੇਕਰ ਲੋਕਾਂ ਨੇ ਸਰਕਾਰ ਨੂੰ ਸਬਕ ਨਾ ਸਿਖਾਇਆ ਤਾਂ ਮਹਿਲਾਵਾਂ ਨਾਲ ਕੀਤਾ ਵਾਅਦਾ ਮਾਰਚ 'ਚ ਵੀ ਪੂਰਾ ਨਹੀਂ ਹੋਵੇਗਾ। ਐਡਵੋਕੇਟ Harjinder Singh Dhami ਮੁੜ ਚੁਣੇ ਗਏ SGPC ਦੇ ਪ੍ਰਧਾਨ। ਧਾਮੀ ਨੂੰ 136 ਚੋਂ 117 ਵੋਟਾਂ ਮਿਲੀਆਂ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਉਮੀਦਵਾਰ ਮਿੱਠੂ ਸਿੰਘ ਕਾਹਨੇਕੇ ਨੂੰ ਪਈਆਂ 18 ਵੋਟਾਂ, ਜਦਕਿ ਇੱਕ ਵੋਟ ਹੋਈ ਰੱਦ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਔਰਤਾਂ ਨੂੰ ਅਗਲੇ ਬਜਟ ਤੋਂ 1000 ਰੁਪਏ ਮਹੀਨਾ ਮਿਲਣਾ ਸ਼ੁਰੂ ਹੋ ਜਾਵੇਗਾ। ਇਹ ਐਲਾਨ ਮੁੱਖ ਮੰਤਰੀ Bhagwant Mann ਨੇ ਤਰਨਤਾਰਨ 'ਚ ਰੋਡ ਸ਼ੋਅ ਦੌਰਾਨ ਕੀਤਾ। Bhagwant Mann ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਪ੍ਰਚਾਰ ਲਈ ਤਰਨਤਾਰਨ ਪਹੁੰਚੇ ਸਨ। ਮਾਨ ਨੇ ਕਿਹਾ ਕਿ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ, 5000 ਰੁਪਏ ਇੱਥੋਂ ਬਚ ਰਹੇ ਸਨ, ਬੱਚਿਆਂ ਦੀ ਸਕੂਲ ਦੀ ਫੀਸ ਬਚ ਰਹੀ ਹੈ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਨੇ। ਪੰਜਾਬ ਨੂੰ ਚਲਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਸਾਨੂੰ ਦੇਖਣਾ ਪੈਂਦਾ ਹੈ ਕਿ ਕਿਸ ਹਿਸਾਬ ਨਾਲ ਕਿਸ ਨੂੰ ਕੀ ਦੇਣਾ ਹੈ। ਅਸੀਂ ਮਾਤਾਵਾਂ ਭੈਣਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਅਗਲੇ ਬਜਟ ਤੋਂ ਅਸੀਂ ਔਰਤਾਂ ਨੂੰ 1000 ਰੁਪਏ ਮਹੀਨਾ ਦੇਵਾਂਗੇ। ਅਸੀਂ 5 ਸਾਲਾਂ 'ਚ ਵਾਅਦੇ ਪੂਰੇ ਕਰਨ ਦੀ ਗੱਲ ਕਹੀ ਸੀ, ਉਹ ਅਸੀਂ ਜ਼ਰੂਰ ਪੂਰੇ ਕਰਾਂਗੇ।
ਮਾਵਾਂ ਭੈਣਾਂ ਜਿਹੜੀਆਂ ਨੇ ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ 1000 ਰੁਪਏ ਮਹੀਨੇ ਵਾਲੀ ਜਿਹੜੀ ਆਪਾਂ ਕਹੀ ਹੈ ਬਜਟ ਦੇਖ ਕੇ, ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ 5000 ਰੁਪਇਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ, ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਚ ਸਰਕਾਰੀਆਂ ਦੀ ਪੜ੍ਹਾਈ ਉਹੋ ਜਿਹੀ ਕਰਤੀ, ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ 1000 ਰੁਪਏ ਦੀ ਵਾਰੀ ਹੈ। ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ। 5 ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ। ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ। ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ 5 ਖਰੀਦ ਲਓ, ਚਾਹੇ 4 ਖਰੀਦ ਲਓ, ਚਾਹੇ 2 ਖਰੀਦ ਲਓ, ਪੈਸੇ ਇੰਨੇ ਮਿਲਣਗੇ। ਤਾਂ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ। ਤੇ ਤੁਹਾਡਾ ਜਿਹੜਾ 1000 ਰੁਪਈਆ ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ, ਕੋਈ ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ, ਆਉਣਾ ਹੈ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਹੈ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ। ਬਹੁਤ ਬਹੁਤ ਧੰਨਵਾਦ ਹੈ।
ਮੁੱਖ ਮੰਤਰੀ Bhagwant Mann ਨੇ ਅੱਜ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ Badal ਪਰਿਵਾਰ ਨੂੰ ਲੰਬੇ ਹੱਥੀਂ ਲਿਆ। ਮਾਨ ਨੇ ਕਿਹਾ ਕਿ ਇਹ ਮੇਰੇ ਤੇ ਗੈਂਗਸਟਰ ਪੈਦਾ ਕਰਨ ਦੇ ਇਲਜ਼ਾਮ ਲਗਾਉਂਦੇ ਨੇ, ਜਦਕਿ ਇਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ। ਅਸਲੀਅਤ ਇਹ ਹੈ ਕਿ ਇਹਨਾਂ ਨੇ ਨੌਜਵਾਨਾਂ ਨੂੰ ਭੜਕਾਇਆ ਹੈ ਅਤੇ ਆਪਣੇ ਕੰਮ ਕਢਵਾਉਣ ਲਈ ਵਰਤਿਆ। Bhagwant Mann ਨੇ ਕਿਹਾ ਕਿ ਗੈਂਗਸਟਰ ਵੀ ਸਾਡੇ ਆਪਣੇ ਧੀਆਂ ਪੁੱਤ ਨੇ, ਕੋਈ ਮਾਂ ਗੈਂਗਸਟਰ ਨਹੀਂ ਜੰਮਦੀ, ਹਾਲਾਤ ਉਸ ਨੂੰ ਗੈਂਗਸਟਰ ਬਣਾ ਦਿੰਦੇ ਨੇ। ਇਸ ਦੇ ਨਾਲ ਹੀ ਮਾਨ ਨੇ ਹਰਸਿਮਰਤ ਕੌਰ ਬਾਦਲ ਦੇ ਬਿਆਨ ਦਾ ਜਵਾਬ ਦਿੱਤਾ। ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਕਿ ਸਾਡੇ ਰਾਜ 'ਚ ਕਿਸੇ ਨੇ ਚਿੱਟੇ ਦਾ ਨਾਮ ਨਹੀਂ ਸੁਣਿਆ ਸੀ। ਮਾਨ ਨੇ ਕਿਹਾ ਕਿ ਉਹ ਸੱਚ ਕਹਿ ਰਹੇ ਨੇ, ਬਾਦਲਾਂ ਦੇ ਰਾਜ ਵੇਲੇ ਚਿੱਟੇ ਨੂੰ ਮਜੀਠੀਆ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਔਰ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਬੋਲਣ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਉਹ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਉਹ ਮੈਡਮ ਕਹਿੰਦੀ, ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਮਜੀਠੀਆ ਪੁੜੀ, ਮਜੀਠੀਆ ਟੀਕਾ, ਉਦੋਂ ਆਹ ਕਹਿੰਦੇ ਹੁੰਦੇ ਸੀ। ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ। ਸੋ ਵੀਰੋ, ਇਹ ਆਪਦੇ ਘਰ ਭਰਦੇ ਰਹੇ। ਇਹਨਾਂ ਦਾ ਇੱਕੋ ਹੀ ਏਜੰਡਾ ਸੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਲੋਕ ਜਾਣ ਢੱਠੇ ਖੂਹ 'ਚ, ਲੋਕ ਜਿੱਥੇ ਮਰਜ਼ੀ ਜਾਣ, ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ। ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ, ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ, ਬਸ ਇੱਥੇ ਹੀ ਛੱਡਤੇ। ਕਿਉਂ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀਆਂ। ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ। ਉਹ ਕੀ ਕਹਿੰਦੇ ਆ? ਕਹਿੰਦੇ ਕਿ Bhagwant Mann ਗੈਂਗਸਟਰ ਪੈਦਾ ਕੀਤੇ ਆ Bhagwant Mann ਨੇ। ਹੱਦ ਆ ਯਾਰ, ਟਿਕਟਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ? ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਕਿਹਨੇ ਦਿੱਤੀਆਂ ਨੇ? ਇਹਨਾਂ ਨੇ। ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ। ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ ਚੋਰੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ ਬਣਾਇਆ ਸੀ, ਸਾਡੇ ਤੇ ਪਰਚੇ ਪੈ ਗਏ, ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ 'ਚ ਜਾਣਾ ਪੈ ਗਿਆ। ਇਹ ਆਪ ਆ ਫਿਰਦੇ ਨੇ ਮੌਜਾਂ ਨਾਲ, ਵਰਤ ਗਏ, ਵਰਤ ਗਏ ਉਹਨਾਂ ਨੂੰ। ਆਪਣੇ ਮੁੰਡੇ ਨੇ, ਆਪਣੀ ਧੀਆਂ ਪੁੱਤ ਨੇ। ਮਾਂ ਗੈਂਗਸਟਰ ਥੋੜੀ ਜੰਮਦੀ ਐ, ਮਾਂ ਕੋਈ ਸਮਗਲਰ ਥੋੜੀ ਜੰਮਦੀ ਐ, ਮਾਂ ਤਾਂ ਪੁੱਤ ਜੰਮਦੀ ਐ ਯਾਰ।
ਹੁਣ ਉਹਨੂੰ ਹਾਲਾਤ ਬਣਾ ਦਿੰਦੇ ਆ ਇਹ ਜਿਹੇ। ਆਪਾਂ ਹਾਲਾਤ ਹੀ ਨਾ ਇਹੋ ਜਿਹੇ ਬਣਾਈਏ, ਪੜ੍ਹਾ ਲਈਏ ਜਵਾਕਾਂ ਨੂੰ। ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਹੁਣ BA ਦੀਆਂ, MA ਦੀਆਂ ਡਿਗਰੀਆਂ ਕਰਕੇ, MSc ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ, ਉਹ ਫਿਰ ਕਿਤੇ ਨਾ ਕਿਤੇ ਇੱਧਰ ਉੱਧਰ ਭਟਕ ਜਾਂਦੇ ਆ, ਉਮਰ ਇਹੋ ਜਿਹੀ ਹੁੰਦੀ ਹੈ।
ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਮੁੱਖ ਮੰਤਰੀ Bhagwant Mann ਨੇ ਕ੍ਰਿਕਟ ਵਿਸ਼ਵ ਕੱਪ ਜਿੱਤਣ ਵਾਲੀ ਮਹਿਲਾ ਟੀਮ ਨੂੰ ਵਧਾਈ ਦਿੱਤੀ। ਮਾਨ ਨੇ ਕਿਹਾ ਕਿ ਇਸ ਟੀਮ ਦੀ ਅਗਵਾਈ ਮੋਗਾ ਦੀ ਰਹਿਣ ਵਾਲੀ ਹਰਮਨਪ੍ਰੀਤ ਕੌਰ ਵੱਲੋਂ ਕੀਤੀ ਜਾ ਰਹੀ ਹੈ। ਹਰਮਨ ਤੋਂ ਇਲਾਵਾ ਦੋ ਹੋਰ ਕੁੜੀਆਂ ਵੀ ਪੰਜਾਬ ਦੀਆਂ ਨੇ। ਪੁਰਸ਼ ਟੀਮ ਦਾ ਕਪਤਾਨ ਸ਼ੁਭਮਨ ਗਿੱਲ ਵੀ ਪੰਜਾਬ ਦਾ ਰਹਿਣ ਵਾਲਾ ਹੈ। ਸ਼ੁਭਮਨ ਦੇ ਨਾਲ ਹੀ ਅਰਸ਼ਪ੍ਰੀਤ ਸਿੰਘ ਤੇ ਅਭਿਸ਼ੇਕ ਸ਼ਰਮਾ ਵੀ ਪੰਜਾਬ ਦੇ ਨੇ। ਹਾਕੀ ਟੀਮ ਦੇ 11 ਮੈਂਬਰਾਂ ਚੋਂ 9 ਪੰਜਾਬ ਦੇ ਨੇ। ਦੇਸ਼ ਦੀ ਫੁੱਟਬਾਲ ਟੀਮ ਦਾ ਕਪਤਾਨ ਵੀ ਪੰਜਾਬ ਦਾ ਰਹਿਣ ਵਾਲਾ ਹੈ। ਮਾਨ ਨੇ ਕਿਹਾ ਕਿ ਪੰਜਾਬ ਹਮੇਸ਼ਾ ਦੇਸ਼ ਦਾ ਕੈਪਟਨ ਰਿਹਾ ਹੈ। ਸਾਡੇ ਨੌਜਵਾਨ ਬਹੁਤ ਵਧੀਆ ਖੇਡ ਰਹੇ ਨੇ। ਇਸ ਦੇ ਨਾਲ ਹੀ ਵਿਰੋਧੀਆਂ ਤੇ ਵਰਦੇ ਹੋਏ ਮਾਨ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਅਸੀਂ ਪੱਕੇ ਪੈਰੀਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ ਇਸ ਇਲਾਕੇ ਨੂੰ ਨੰਬਰ 1 ਇਲਾਕਾ ਜਿਹੜਾ ਬਣਾਉਣ ਦਾ ਲੋਕਾਂ ਦਾ ਸੁਪਨਾ ਹੈ। ਪਿੰਡਾਂ ਦੇ ਸਕੂਲ ਬਣਾਉਣੇ ਆ, 8ਵੀਂ ਵਾਲੇ ਨੂੰ 10ਵੀਂ ਦਾ ਕਰਨਾ, 10ਵੀਂ ਵਾਲੇ ਨੂੰ 12ਵੀਂ ਦਾ ਕਰਨਾ ਹੈ। ਕਾਲਜ ਬਣਾਉਣੇ ਆ, ਫੈਕਟਰੀਆਂ ਲਿਆਉਣੀਆਂ, ਸੜਕਾਂ ਬਣਾਉਣੀਆਂ, ਟੋਭੇ ਛੱਪੜ ਪਿੰਡਾਂ ਦੇ ਬਿਮਾਰੀਆਂ ਦਾ ਘਰ ਬਣੇ ਪਏ ਨੇ, ਗਰਾਊਂਡ ਬਣਾਉਣੇ ਆ ਪਿੰਡਾਂ 'ਚ ਖੇਡਾਂ ਵਾਸਤੇ। ਆ ਕੱਲ੍ਹ ਸਾਡੀਆਂ ਕੁੜੀਆਂ ਜਿੱਤੀਆਂ ਨੇ ਕ੍ਰਿਕਟ ਵਾਲੀਆਂ, ਤਿੰਨ ਕੁੜੀਆਂ ਪੰਜਾਬ ਦੀਆਂ ਨੇ, ਕੈਪਟਨ ਪੰਜਾਬ ਦੀ ਹੈ, ਮੋਗੇ ਦੀ ਹੈ ਹਰਮਨਪ੍ਰੀਤ ਤੇ ਹਰਲੀਨ ਦਿਓਲ ਤੇ ਅਮਨਜੋਤ, ਤਿੰਨ ਕੁੜੀਆਂ ਪੰਜਾਬ ਦੀਆਂ ਨੇ। ਜਿਹੜੀ ਮੁੰਡਿਆਂ ਦੀ ਟੀਮ ਹੈ, ਤਿੰਨ ਮੁੰਡੇ ਉਹ ਚ ਪੰਜਾਬ ਦੇ ਨੇ, ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਤੋਂ, ਅਰਸ਼ਦੀਪ, ਉਹ ਤਿੰਨ ਪਲੇਅਰ। ਹਾਕੀ ਦੇ ਵਿੱਚ 11 ਚੋਂ 9 ਆਪਣੇ ਨੇ, ਹਰਮਨਪ੍ਰੀਤ ਉਹਦਾ ਵੀ ਕੈਪਟਨ ਹੈ। ਚਾਰ ਖੇਡਾਂ ਨੇ ਵੱਡੀਆਂ, ਹਾਕੀ, ਕੁੜੀਆਂ ਦੀ ਕ੍ਰਿਕਟ, ਮੁੰਡਿਆਂ ਦੀ ਕ੍ਰਿਕਟ ਤੇ ਫੁੱਟਬਾਲ, ਚਾਰਾਂ ਦੇ ਕੈਪਟਨ ਪੰਜਾਬ ਦੇ ਨੇ। ਅਸੀਂ ਤਾਂ ਕੈਪਟਨ ਬਣਨ ਵਾਲੇ ਬੰਦੇ ਹਾਂ, ਅਸੀਂ ਪਿੱਛੇ ਨਹੀਂ ਰਹਿੰਦੇ। ਨੰਬਰ 2 ਜਾਂ 3 ਸਾਨੂੰ ਪਸੰਦ ਹੀ ਨਹੀਂ, ਨੰਬਰ 1 ਵਾਲੇ ਆਂ। ਪਰ ਇਹਨਾਂ ਨੇ ਸਾਡੀਆਂ ਛਿੰਝਾਂ ਖੋਹ ਲਈਆਂ, ਸਾਡੀਆਂ ਕਬੱਡੀਆਂ ਖੋਹ ਲਈਆਂ, ਸਾਡੀਆਂ ਕੁਸ਼ਤੀਆਂ ਖੋਹ ਲਈਆਂ, ਸਾਡੇ ਸਰੀਰ ਹੀ ਖੋਹ ਲਏ ਇਹਨਾਂ ਨੇ ਸਾਡੇ ਤੋਂ। ਸੋ ਇਹਨਾਂ ਨੂੰ ਵੜਨ ਨਾ ਦਿਓ ਪਿੰਡਾਂ 'ਚ। ਇਹਨਾਂ ਨਾਲ ਗੱਲ ਕਰੋ ਇਹਨਾਂ ਨਾਲ ਵੀ ਜਦੋਂ ਤੁਹਾਡਾ ਰਾਜ ਸੀਗਾ ਤੇ ਤੁਸੀਂ ਕੀਤਾ ਕੀ ਹੈ ਇੱਥੇ? ਕੱਖ ਨਹੀਂ ਕੀਤਾ, ਸਿਰਫ ਚਿੱਟਾ ਵੇਚਿਆ, ਆਪਦੇ ਪਾਏ ਨੇ ਆਪਦੇ ਮਹਿਲ, ਆਪਦੇ ਜਿਹੜੇ ਬਾਹਰਲੇ ਮੁਲਕਾਂ 'ਚ ਪੈਸਾ ਕੱਢਿਆ। ਸਭ ਸਾਰਿਆਂ ਦੀ ਜਾਂਚ ਚੱਲ ਰਹੀ ਹੈ। ਥੋੜਾ ਟਾਈਮ ਲੱਗ ਜੂਗਾ, ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਾਗਜ਼ੀ ਕਾਰਵਾਈਆਂ ਨੂੰ, ਪਰ ਪੱਕੇ ਪੈਰੀਂ ਕਰਦੇ ਹਾਂ ਅਸੀਂ ਹੁਣ ਜਦੋਂ ਕੰਮ ਕਰਦੇ ਹਾਂ। ਵੱਡੇ ਵੱਡੇ ਵਕੀਲ ਭਾਵੇਂ ਸਾਨੂੰ ਲਿਆਉਣੇ ਪੈਣ, ਪਰ ਕੇਰਾਂ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਹੈ।
ਕੇਂਦਰੀ ਰਾਜ ਮੰਤਰੀ Ravneet Singh Bittu ਨੇ ਤਰਨਤਾਰਨ 'ਚ ਪ੍ਰੈਸ ਕਾਨਫਰੰਸ ਦੌਰਾਨ ਸੀਐਮ ਮਾਨ ਦੇ ਮਹਿਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਣ ਦੇ ਨਵੇਂ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਹੈ। ਬਿੱਟੂ ਨੇ ਕਿਹਾ ਕਿ ਇਹ ਸਰਕਾਰ ਬਣੀ ਨੂੰ 4 ਸਾਲ ਹੋ ਗਏ ਨੇ, ਹਾਲੇ ਵੀ Bhagwant Mann ਮਾਰਚ 'ਚ ਮਹਿਲਾਵਾਂ ਨਾਲ ਕੀਤਾ ਵਾਅਦਾ ਪੂਰਾ ਕਰਨ ਦੀ ਗੱਲ ਕਹਿ ਰਹੇ ਨੇ। ਬਿੱਟੂ ਨੇ ਕਿਹਾ ਕਿ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਇਸੇ ਲਈ ਮੁੱਖ ਮੰਤਰੀ ਦੀਆਂ ਜੁੱਤੀਆਂ ਤੇ ਸੁਰੱਖਿਆ ਲਗਾਈ ਜਾ ਰਹੀ ਹੈ। ਬਿੱਟੂ ਨੇ ਕਿਹਾ ਜੇਕਰ ਤਰਨਤਾਰਨ ਦੇ ਲੋਕਾਂ ਨੇ ਸਰਕਾਰ ਨੂੰ ਸਬਕ ਨਾ ਸਿਖਾਇਆ ਤਾਂ ਮਹਿਲਾਵਾਂ ਨਾਲ ਕੀਤਾ ਵਾਅਦਾ ਮਾਰਚ 'ਚ ਵੀ ਪੂਰਾ ਨਹੀਂ ਹੋਵੇਗਾ।
ਯਾਰ, ਮੈਂ ਹੈਰਾਨ ਆ ਇਹ 3.5 ਨਹੀਂ, 4 ਸਾਲ ਹੋ ਗਏ। ਇਹ ਜੁੱਤੀਆਂ ਤੇ, ਜਿਹੜੀ ਜੁੱਤੀਆਂ ਤੇ ਪੁਲਿਸ ਲਾਈ ਜਾ ਰਹੀ ਹੈ ਸੀਐਮ ਦੇ, ਜੁੱਤੀਆਂ ਤੇ ਸਿਕਿਉਰਿਟੀ ਲਾਈ ਜਾ ਰਹੀ ਹੈ ਜਿਹੜੀ ਸੀਐਮ ਦੇ, ਉਹ ਇਸੇ ਕਰਕੇ ਲਾਈ ਜਾ ਰਹੀ ਹੈ। ਪਰ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਲਓ, ਇਹ ਜੁੱਤੀਆਂ ਪੈਣੀਆਂ ਹੀ ਪੈਣੀਆਂ। 1000 ਰੁਪਈਆ ਨਹੀਂ ਦੇ ਸਕੇ। ਦੂਜੇ ਪਾਸੇ ਸਾਡੇ ਸੀਐਮ ਨੇ ਹਰਿਆਣੇ ਦੇ, ਸਾਲ ਨਹੀਂ ਹੋਇਆ, ਲਾਡੋ ਬਹਿਨ, ਲਾਡਲੀ ਬਹਿਨ ਉਹਨਾਂ ਨੇ ਲਾਗੂ ਕੀਤੀ ਸੀ 2100 ਰੁਪਈਆ। 6 ਲੱਖ ਆਪਣੀਆਂ ਮਾਵਾਂ ਭੈਣਾਂ ਦੇ ਸੀਐਮ ਦੇ ਤੁਹਾਡੇ ਚੈਨਲਾਂ ਤੇ ਚੱਲਦਾ ਹੈ ਆਨਲਾਈਨ, ਉਹਨਾਂ ਨੇ 6 ਲੱਖ ਤੋਂ ਉੱਤੇ ਸਾਡੀਆਂ ਮਾਵਾਂ ਭੈਣਾਂ ਦੇ ਖਾਤੇ 'ਚ 2100 ਰੁਪਈਆ ਆਉਣਾ ਸ਼ੁਰੂ ਹੋ ਗਿਆ। ਤੇ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਬੀਜੇਪੀ ਦੀਆਂ ਸਰਕਾਰਾਂ ਤੇ ਆਮ ਆਦਮੀ ਸਰਕਾਰ 'ਚ ਕੀ ਅੰਤਰ ਆ, ਇਹ ਲੋਕ ਆਪਣੇ ਆਪ ਸਮਝ ਲੈਣ। ਹਜੇ ਵੀ ਕਹਿੰਦੇ ਆ ਵੀ ਅਸੀਂ ਮਾਰਚ 'ਚ ਦਵਾਂਗੇ, ਤੇ ਕਿੰਨੀ ਵਾਰ ਜੇ ਇਹਨਾਂ ਨੂੰ ਸਬਕ ਨਹੀਂ ਸਿਖਾਵਾਂਗੇ ਇਸ ਇਲੈਕਸ਼ਨ 'ਚ, ਇਹਨਾਂ ਦਾ ਹਿਸਾਬ ਨਹੀਂ ਕਰਾਂਗੇ ਇਸ ਇਲੈਕਸ਼ਨ 'ਚ, ਤਾਂ ਮਾਰਚ 'ਚ ਵੀ ਪੈਣਾ ਨਹੀਂਗਾ ਫਿਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਹੋਏ ਜਨਰਲ ਇਜਲਾਸ ਦੇ ਵਿੱਚ ਪ੍ਰਧਾਨ ਦੇ ਅਹੁਦੇ ਲਈ ਹੋਈ ਚੋਣ 'ਚ ਐਡਵੋਕੇਟ Harjinder Singh Dhami ਮੁੜ ਪ੍ਰਧਾਨ ਚੁਣੇ ਗਏ ਨੇ। ਚੋਣ ਵਾਸਤੇ ਮੁੱਖ ਮੁਕਾਬਲਾ ਹਾਕਮ ਧਿਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ Harjinder Singh Dhami ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਮਿੱਠੂ ਸਿੰਘ ਕਾਣੇਕੇ ਵਿਚਾਲੇ ਸੀ। ਜਨਰਲ ਇਜਲਾਸ ਦੌਰਾਨ ਕੁੱਲ 136 ਵੋਟਾਂ ਪਈਆਂ, ਜਿਸ ਵਿੱਚੋਂ ਧਾਮੀ ਨੂੰ 117 ਵੋਟਾਂ ਮਿਲੀਆਂ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਉਮੀਦਵਾਰ ਮਿੱਠੂ ਸਿੰਘ ਕਾਣੇਕੇ ਨੂੰ 18 ਵੋਟਾਂ ਪਈਆਂ, ਜਦਕਿ ਇੱਕ ਵੋਟ ਰੱਦ ਹੋ ਗਈ। ਐਡਵੋਕੇਟ Harjinder Singh Dhami ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੰਜਵੀਂ ਵਾਰ ਪ੍ਰਧਾਨ ਬਣੇ ਨੇ। ਇਸ ਦੇ ਨਾਲ ਹੀ ਅੱਜ ਕਮੇਟੀ ਦੇ ਹੋਰ ਅਹੁਦੇਦਾਰ ਵੀ ਚੁਣੇ ਗਏ।
ਆ ਪੰਜਵਾਂ ਸਾਲ ਹੋ ਗਿਆ, ਬੜੇ ਚਿਰ ਦੀ ਲੋਕਾਂ ਦੀ ਸੀ ਜੀ, ਇਹ ਲਿਫਾਫਿਆਂ ਚੋਂ ਨਿਕਲਦੇ ਆ, ਇਹਨਾਂ ਚੋਂ ਨਿਕਲਦੇ ਆ। ਪਰ ਮੈਂ ਕਹਿਣਾ ਚਾਹੁੰਦਾ, ਕੱਲ ਪਹਿਲਾਂ ਪ੍ਰਧਾਨ ਜੀ ਨੇ ਸਾਰਿਆਂ ਦੀ ਰਾਏ ਲਈ ਇਕੱਲੇ ਇਕੱਲੇ ਦੀ 3 ਦਿਨ, ਉਹ ਤੋਂ ਬਾਅਦ ਕੱਲ ਇੱਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ, ਉਹ ਇੱਥੇ ਆਪਣੇ ਐਲਾਨ ਕੀਤਾ। ਪਰ ਜਿਹੜੇ ਦੂਸਰੇ ਪਾਸੇ ਵਾਲੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨਾ, ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਫੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ, ਤੇ ਪ੍ਰਧਾਨ ਨੇ ਵੀ ਨਹੀਂ ਕਿਸੇ ਲਈ ਫੈਸਲਾ ਹੋਇਆ ਤੇ ਕਹਿਤਾ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ। ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ। ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ, ਤੇ ਹਮੇਸ਼ਾ ਇਦਾਂ ਚੱਲਿਆ, ਚਾਹੇ ਪਾਰਲੀਮੈਂਟ ਹੋਵੇ, ਅਸੈਂਬਲੀ ਹੋਵੇ, ਚਾਹੇ ਕੋਈ ਹੋਰ ਅਦਾਰੇ ਹੋਣ। ਸੋ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ, ਜਿਹਨੀ ਪੰਜਵੀਂ ਵਾਰ ਬੜਾ ਔਖਾ ਹੁੰਦਾ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਕਈ ਵਾਰੀ ਰੋਸੇ ਵੀ ਹੋ ਜਾਂਦੇ ਆ। ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ। ਸੱਚ ਕਰਕੇ ਜਾਣਿਓ, ਕੱਲ੍ਹ ਵੀ ਜਿਹੜੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ, ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ, ਤੇ ਅੱਜ ਜਿਹੜੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਹਿਸਾਬ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗ ਗਏ। ਸੋ ਇਹ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੁਮੇਲ ਆ। ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਪੰਜਾਬ ਯੂਨੀਵਰਸਿਟੀ ਵਿੱਚ ਸੋਮਵਾਰ ਦੁਪਹਿਰ ਨੂੰ ਇੱਕ ਵਾਰ ਫਿਰ ਮਾਹੌਲ ਗਰਮਾ ਗਿਆ। ਪੁਲਿਸ ਅਤੇ ਵਿਦਿਆਰਥੀਆਂ 'ਚ ਧੱਕਾ ਮੁੱਕੀ ਹੋਈ। ਵਿਦਿਆਰਥੀਆਂ ਨੇ ਗੇਟ ਨੰਬਰ 2 ਬੰਦ ਕਰਕੇ ਪ੍ਰਦਰਸ਼ਨ ਸ਼ੁਰੂ ਕੀਤਾ। ਮਾਹੌਲ ਗਰਮ ਹੁੰਦਾ ਦੇਖ ਕੇ ਮੌਕੇ ਤੇ ਵਾਧੂ ਪੁਲਿਸ ਬੁਲਾਈ ਗਈ। ਵਿਦਿਆਰਥੀਆਂ ਨੇ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਅਰੇ ਲਗਾਏ। University Institute of Legal Studies ਵਿਭਾਗ ਦਾ ਵਿਦਿਆਰਥੀ ਅਭਿਸ਼ੇਕ ਡਾਗਰ ਪਿਛਲੇ 4 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ ਹੈ। ਉੱਥੇ ਸਟੂਡੈਂਟ ਸੇਵ ਸੈਨੇਟ ਤੇ ਸੇਵ ਪੀਯੂ ਵੀ ਲਿਖਿਆ ਹੋਇਆ ਹੈ। ਪੁਲਿਸ ਹੁਣ ਵਿਦਿਆਰਥੀ ਨੇਤਾ ਨੂੰ ਉੱਥੋਂ ਹਟਾ ਕੇ ਹਸਪਤਾਲ 'ਚ ਦਾਖਲ ਕਰਵਾਉਣਾ ਚਾਹੁੰਦੀ ਸੀ। ਇਸ ਦੌਰਾਨ ਵਿਦਿਆਰਥੀਆਂ ਨੇ ਦੋਸ਼ ਲਾਇਆ ਕਿ ਪੁਲਿਸ ਮੁਲਾਜ਼ਮਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਗਿਆ। ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਵੀ ਭੰਗ ਕਰ ਦਿੱਤਾ ਗਿਆ ਹੈ। ਇਸ ਤੇ ਵੀ ਵਿਵਾਦ ਚੱਲ ਰਿਹਾ ਹੈ ਤੇ ਵਿਦਿਆਰਥੀ ਨੇਤਾ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਇਸ ਦੌਰਾਨ ਇੱਥੇ ਨੇਤਾਵਾਂ ਦਾ ਆਉਣਾ ਵੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਤੋਂ ਸੰਸਦ ਮੈਂਬਰ ਮਨੀਸ਼ ਤਿਵਾੜੀ, ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਤੇ ਫਰੀਦਕੋਟ ਦੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਸਮੇਤ ਕਈ ਪੁਰਾਣੇ ਵਿਦਿਆਰਥੀ ਨੇਤਾ ਲਗਾਤਾਰ ਪਹੁੰਚ ਰਹੇ ਨੇ ਤੇ ਅਪਣਾਏ ਜਾ ਰਹੇ ਰਵੱਈਏ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ।
ਪੰਜਾਬ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਨੂੰ ਸੀਮਿਤ ਕਰਕੇ ਜਿਸ ਚੋਰ ਮੋਰੀ ਦੇ ਰਾਹੀਂ, ਸਾਜ਼ਿਸ਼ ਦੇ ਰਾਹੀਂ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੇ ਹੱਥੋਂ ਖੋਹਣਾ ਚਾਹੁੰਦੀ ਹੈ ਜਾਂ ਪੰਜਾਬ ਯੂਨੀਵਰਸਿਟੀ ਤੇ ਕਾਬਜ ਹੋਣਾ ਚਾਹੁੰਦੀ ਹੈ, ਉਹਦੇ ਖਿਲਾਫ ਪੰਜਾਬ ਯੂਨੀਵਰਸਿਟੀ ਦੇ ਹੀ ਨਹੀਂ, ਪੰਜਾਬ ਦੇ ਤਮਾਮ ਜਿਹੜੇ ਲੋਕ ਹੈ, ਜਿਹੜੇ ਪੰਜਾਬ ਦਰਦੀ ਲੋਕ ਹੈ, ਉਹ ਇਹਦੇ ਖਿਲਾਫ ਹੈ। ਔਰ ਪੰਜਾਬ ਯੂਨੀਵਰਸਿਟੀ ਕੈਂਪਸ 'ਚ ਵੀ ਵਿਦਿਆਰਥੀਆਂ ਨੇ ਇਹਦੇ ਖਿਲਾਫ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ ਹੈ, ਜਿਹੜਾ ਡੈਮੋਕ੍ਰੈਟਿਕ ਪ੍ਰੋਟੈਸਟ ਸ਼ੁਰੂ ਕੀਤਾ ਹੈ, ਉਹਦੀ ਹਿਮਾਇਤ ਕਰਨ ਵਾਸਤੇ ਔਰ ਉਹਨਾਂ ਦੀ ਇਸ ਲੜਾਈ 'ਚ ਹਿੱਸਾ ਪਾਉਣ ਲਈ ਅੱਜ ਮੈਂ 12:30 ਵਜੇ ਪੰਜਾਬ ਯੂਨੀਵਰਸਿਟੀ ਕੈਂਪਸ ਜਾਊਂਗਾ। ਔਰ ਮੈਂ ਮੀਡੀਆ ਦੇ ਰਾਹੀਂ ਸਾਰੇ ਪੰਜਾਬ 'ਚ ਬੈਠੇ ਸਾਥੀਆਂ ਨੂੰ, ਚਾਹੇ ਅਕ੍ਰੋਸ ਦਾ ਪਾਰਟੀ ਲਾਈਨ ਜਿਹੜੇ ਪੁਰਾਣੇ ਵਿਦਿਆਰਥੀ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਜ ਜ਼ਰੂਰਤ ਹੈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਸੈਟਅਪ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਨੂੰ ਬਚਾਉਣ ਦੀ ਲੋੜ ਹੈ। ਸਭ ਤੋਂ ਜ਼ਰੂਰੀ ਗੱਲ ਹੈ ਵੀ ਜੇ ਅੱਜ ਆਪਾਂ ਇਕੱਠੇ ਨਾ ਹੋਏ ਤੇ ਸਾਡੀ ਇਹ ਹੈਰੀਟੇਜ ਵਿਰਾਸਤ ਜਿਹੜੀ ਹੈ ਇਹ ਸਾਡੇ ਹੱਥੋਂ ਨਿਕਲ ਜਾਣੀ ਹੈ, ਕਿਉਂਕਿ ਕੇਂਦਰ ਦੀ ਭਾਜਪਾ ਸਰਕਾਰ ਲਗਾਤਾਰ ਸਾਡੀਆਂ ਸੰਸਥਾਵਾਂ ਤੇ ਕਾਬਜ ਹੋਣ ਲਈ ਤਤਪਰ ਹੈ। ਸੋ ਇੱਕ ਵਾਰ ਫਿਰ ਸਾਰੇ ਜਾਣੇ ਇਕੱਠੇ ਹੋਈਏ ਔਰ ਪੰਜਾਬ ਯੂਨੀਵਰਸਿਟੀ ਦੀ ਇਸ ਇਤਿਹਾਸਿਕ ਵਿਰਾਸਤ ਨੂੰ, ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਨੂੰ ਬਚਾਉਣ ਦੀ ਲੜਾਈ 'ਚ ਆਪਣਾ ਹਿੱਸਾ ਪਾਈਏ।
Punjab 'ਚ ਪੈਨਸ਼ਨਰਾਂ ਲਈ ਮਾਨ ਸਰਕਾਰ ਵੱਲੋਂ ਪੈਨਸ਼ਨ ਸੇਵਾ ਪੋਰਟਲ ਚਾਲੂ ਕੀਤਾ ਗਿਆ ਹੈ। ਇਸ ਪੋਰਟਲ ਤੇ ਪੈਨਸ਼ਨ ਧਾਰਕ ਹਰ ਕਿਸਮ ਦੀ ਸਮੱਸਿਆ ਦਾ ਸਮਾਧਾਨ ਕਰ ਸਕਦੇ ਨੇ ਤੇ ਨਵੀਂ ਪੈਨਸ਼ਨ ਲਗਾਉਣ ਲਈ ਵੀ ਪੋਰਟਲ ਤੇ ਅਪਲਾਈ ਕੀਤਾ ਜਾ ਸਕਦਾ ਹੈ। ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਵਿਭਾਗ ਨਾਲ ਜੁੜੀਆਂ ਸੇਵਾਵਾਂ ਇੰਟਰਨੈਟ ਤੇ, ਫੋਨ ਜਾਂ ਕੰਪਿਊਟਰ ਰਾਹੀਂ ਹੁਣ ਆਸਾਨ ਪਹੁੰਚ ਦੇ ਅੰਦਰ ਨੇ। ਲੋੜ ਪੈਣ ਤੇ ਸੇਵਾ ਕੇਂਦਰ ਅਤੇ ਸੇਵਾ ਸਹਾਇਕ ਦੀ ਸਹੂਲਤ ਲੈ ਕੇ ਵੀ ਕੰਮ ਕਰਵਾਏ ਜਾ ਸਕਣਗੇ। ਇਸ ਦੇ ਲਈ ਵਿਭਾਗ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ, ਜਿਨ੍ਹਾਂ ਤੇ ਫੋਨ ਕਰਕੇ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਹਰ ਤਰ੍ਹਾਂ ਦੀ ਜਾਣਕਾਰੀ ਲਈ ਜਾ ਸਕਦੀ ਹੈ।
ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰ ਜਿਹੜੇ ਨੇਗੇ, ਮੋਬਾਈਲ ਦੇ ਰਾਹੀਂ, ਪੀਸੀ ਦੇ ਰਾਹੀਂ, ਲੈਪਟਾਪ ਦੇ ਰਾਹੀਂ ਇਸ ਪੋਰਟਲ ਦੇ ਉੱਤੇ ਜਿਹੜਾ ਜਾ ਕੇ ਆਪਣਾ ਆਧਾਰ ਕਾਰਡ ਜਿਹੜਾ eKYC ਹੈ ਜਿਹੜਾ, ਉਹਦੀ ਮਦਦ ਨਾਲ ਰਜਿਸਟਰ ਹੋ ਸਕਣਗੇ। ਰਜਿਸਟਰ ਹੋਣ ਤੋਂ ਬਾਅਦ ਉਹ ਜਿਹੜੀ ਆਈਡੀ ਆ, ਉਸ ਆਈਡੀ ਜਦੋਂ ਦੀ ਡਿਵੈਲਪ ਹੋ ਗਈ, ਉੱਥੇ ਬੈਠ ਕੇ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਜਿਹੜਾ ਲੈ ਸਕਣਗੇ। ਔਰ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਲੈ ਕੇ ਜਾਣ ਦੇ ਲਈ ਜਿਹੜੇ ਨੇੜਲੇ ਸੇਵਾ ਕੇਂਦਰ ਨੇ, ਉਹ ਵੀ ਅਸੀਂ ਨਿਰਧਾਰਤ ਕੀਤੇ ਨੇ, ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨਹੀਂ ਕਰ ਸਕਦਾ, ਤਾਂ ਨੇੜਲੇ ਸੇਵਾ ਕੇਂਦਰ ਦੇ ਅੰਦਰ ਜਾ ਕੇ ਵੀ ਜਿਹੜਾ ਉਹ ਇਹ ਸੇਵਾਵਾਂ ਲੈ ਸਕਦਾ ਹੈਗਾ। ਔਰ ਕੁਝ ਸੇਵਾਵਾਂ, ਇਹ ਸਾਰੀਆਂ ਸੇਵਾਵਾਂ ਆਪਣੇ ਘਰ ਬੈਠ ਕੇ ਵੀ, ਘਰ ਬੁਲਾ ਕੇ ਵੀ ਜਿਹੜੀਆਂ ਨੇਗੀਆਂ, ਉਹ ਸੇਵਾਵਾਂ ਲਈਆਂ ਜਾ ਸਕਦੀਆਂ ਨੇਗੀਆਂ। ਸੋ ਇਹਦੇ ਲਈ ਤਿੰਨ ਅਸੀਂ ਹੈਲਪ ਨੰਬਰ ਜਾਰੀ ਕੀਤੇ ਨੇਗੇ। ਸਾਡੇ ਸਾਰਾ ਡਾਇਰੈਕਟੋਰੇਟ ਆਫ ਖਜ਼ਾਨਾ ਤੇ ਲੇਖਾ, ਸਾਡਾ ਜਿਹੜਾ ਡਿਪਾਰਟਮੈਂਟ ਆਫ ਡਾਇਰੈਕਟੋਰੇਟ ਤੇ ਖਜ਼ਾਨਾ ਲੇਖਾ ਤੇ ਪੈਨਸ਼ਨ, ਇਹ ਜਿਹੜਾ ਇਹਨੇ ਕੰਟਰੋਲ ਰੂਮ ਅਸੀਂ ਪੰਜਾਬ ਦੇ ਅੰਦਰ ਸਥਾਪਿਤ ਕੀਤਾ ਹੈਗਾ, ਜਿਹਦਾ ਨੰਬਰ ਤਿੰਨ ਨੰਬਰ ਨੇਗੇ 18001802148। ਮੈਂ ਇੱਕ ਵਾਰ ਦੁਬਾਰਾ ਰਿਪੀਟ ਕਰ ਦਾਂਗਾ, 18001802148। ਇੱਕ ਇਹ ਨੰਬਰ ਹੈਗਾ ਔਰ ਦੂਸਰਾ 01722996385। ਮੈਂ ਦੁਬਾਰਾ ਇਸ ਨੂੰ ਵੀ ਰਿਪੀਟ ਕਰ ਦਾਂਗਾ, 01722996385। ਇਸੇ ਤਰੀਕੇ ਤੀਜਾ ਨੰਬਰ ਜਿਹੜਾ 01722966386। ਮੈਂ ਦੁਬਾਰਾ ਰਿਪੀਟ ਕਰਦਾ, 996386। ਇਹ ਜਿਹੜੇ ਸਾਡੇ ਤਿੰਨ ਨੰਬਰ ਨੇਗੇ, ਇਹ ਡਾਇਰੈਕਟੋਰੇਟ ਲੈਵਲ ਦੇ ਉੱਤੇ ਸਾਡੇ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਦੇ ਅੰਦਰ ਜਿਹੜੇ ਚਾਲੂ ਰਹਿਣਗੇ ਔਰ ਕਿਸੇ ਵੀ ਕਿਸਮ ਦੀ ਇਨਕੁਆਇਰੀ ਜਿਹੜੀ ਆ, ਉਹ ਪੈਨਸ਼ਨਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਤਿੰਨ ਨੰਬਰ ਚਾਲੂ ਰਹਿਣਗੇ ਔਰ ਬਿਲਕੁਲ ਉਹਨਾਂ 12 ਘੰਟਿਆਂ ਦੇ ਅੰਦਰ ਜਿਹੜਾ ਆਪਦੀ ਕਿਸੇ ਵੀ ਕਿਸਮ ਦੀ ਜਿਹੜੀ ਇਨਫੋਰਮੇਸ਼ਨ ਉਹ ਲੈ ਸਕਦਾਗਾ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਪੰਜਾਬ ਦੇ ਪਹਿਲੇ ਮਰੀਜ਼ ਸਹੂਲਤ ਕੇਂਦਰ ਅਤੇ ਪਹਿਲੇ ਈ ਹਸਪਤਾਲ ਦੀ ਸ਼ੁਰੂਆਤ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਇਹ ਮਹੱਤਵਪੂਰਨ ਕਦਮ ਪੰਜਾਬ ਦੀ ਸਿਹਤ ਪ੍ਰਣਾਲੀ ਨੂੰ ਡਿਜੀਟਲ ਅਤੇ ਆਧੁਨਿਕ ਦੌਰ ਨਾਲ ਜੋੜੇਗਾ। ਮਰੀਜ਼ ਨੂੰ ਤੇਜ਼, ਪਾਰਦਰਸ਼ੀ ਤੇ ਆਸਾਨੀ ਨਾਲ ਸਿਹਤ ਸੇਵਾਵਾਂ ਮਿਲਣਗੀਆਂ। ਇਹ ਪ੍ਰਣਾਲੀ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ 'ਚ ਲਾਗੂ ਕੀਤੀ ਜਾਵੇਗੀ ਤਾਂ ਜੋ ਹਰ ਪੰਜਾਬੀ ਤੱਕ ਉੱਤਮ ਸਿਹਤ ਸੇਵਾ ਪਹੁੰਚੇ। ਹੁਣ ਮਰੀਜ਼ ਘਰ ਤੋਂ ਹੀ ਆਪਣੀ ਪਰਚੀ ਬਣਾ ਸਕਣਗੇ ਤੇ ਨਾਲ ਹੀ ਸਾਰੇ ਸੈਂਪਲ ਵੀ ਇੱਕੋ ਜਗ੍ਹਾ ਲਏ ਜਾਣਗੇ। ਸੈਂਪਲਾਂ ਦੀ ਰਿਪੋਰਟ ਮਰੀਜ਼ ਦੇ ਮੋਬਾਈਲ ਤੇ ਭੇਜੀ ਜਾਵੇਗੀ।
ਦੇਖੋ, ਅੱਜ ਦੋ ਪ੍ਰੋਗਰਾਮ ਹੈ। ਪਹਿਲਾ ਤਾਂ ਹੈਗਾ ਈ ਹਸਪੀਟਲ, ਜਿਹਦੇ ਵਿੱਚ ਪਹਿਲਾਂ ਰਜਿਸਟ੍ਰੇਸ਼ਨ ਹੈ, ਪੇਸ਼ੈਂਟ ਇੱਥੇ ਆਉਂਦਾ, ਫਿਰ ਉਹ ਲਾਈਨ 'ਚ ਖੜਦਾ। ਅਸੀਂ ਕਾਊਂਟਰ ਬਣਾਏ ਆ ਬਹੁਤ ਸਾਰੇ, ਉੱਥੇ ਵੀ ਟੋਕਨ ਸਿਸਟਮ ਸ਼ੁਰੂ ਕੀਤਾ, ਉਹਦੇ ਨਾਲ ਬਹੁਤ ਫਾਇਦਾ ਹੋਇਆ। ਬਟ ਹੁਣ ਪੇਸ਼ੈਂਟ ਘਰੋਂ ਆਪਣੀ ਪਰਚੀ ਖੁਦ ਬਣਾ ਕੇ ਜਿਹਨੂੰ ਜਿਹੜਾ ਟੈਕ ਸੇਵੀ ਹੈਗਾ ਨਾ ਜੀ, ਅੱਜ ਕੱਲ੍ਹ ਜਿਹੜੇ ਹਰ ਘਰ 'ਚ ਕੋਈ ਨਾ ਕੋਈ ਬੱਚਾ ਹੁੰਦਾ, ਉਹ ਘਰੋਂ ਆਪਣੀ ਅਪਾਇੰਟਮੈਂਟ ਲੈ ਕੇ ਆਪਣੀ ਪਰਚੀ ਬਣਾ ਕੇ ਸਿੱਧਾ ਆਪਣਾ OPD ਵਿੱਚ ਜਾ ਸਕਦਾ, ਉਹਨੂੰ ਇੱਥੇ ਆ ਕੇ ਵੇਟ ਕਰਨ ਦੀ ਲੋੜ ਨਹੀਂ ਹੈ। ਤੇ ਦੂਜਾ ਇਹਦੇ ਨਾਲ ਹੈਗਾ ਜਿਹੜੀਆਂ ਉਹਦੀ ਰਿਪੋਰਟਸ ਹੁੰਦੀਆਂ ਵੀ ਜਦੋਂ ਉਹਨਾਂ ਨੇ ਆਪਣਾ ਬਲੱਡ ਭੇਜਤਾ, ਉਹਦੇ ਵਾਸਤੇ ਜਿਹੜਾ ਸੈਂਪਲ ਇੱਕੋ ਜਗ੍ਹਾ ਤੇ ਲਏ ਜਾਣਗੇ ਸਾਰੇ, ਚਲਾ ਗਿਆ, ਉਹਦੀ ਜਿਹੜੀ ਰਿਪੋਰਟ ਹੈਗੀ ਆ ਉਹ ਡਾਕਟਰ ਕੋਲ ਆਉਣੀ ਸ਼ੁਰੂ ਹੋ ਗਈ ਹੈ ਇਮੀਡੀਏਟ, ਤੇ ਵਿਦਇਨ ਹਫਤੇ 10 ਤੋਂ 15 ਦਿਨ ਦੇ ਵਿੱਚ ਜਿਹੜੀ ਹੈਗੀ ਆ ਪੇਸ਼ੈਂਟ ਦੇ ਮੋਬਾਈਲ ਦੇ ਉੱਤੇ ਵੀ ਉਹਨੂੰ ਸਾਰੀ ਰਿਪੋਰਟ ਮਿਲ ਜਾਏਗੀ। ਪਹਿਲਾਂ ਉਹ ਕਾਗਜ਼ ਤੇ ਲਿਖ ਕੇ ਦਿੰਦੇ ਸੀ, ਪੇਸ਼ੈਂਟ ਕਹਿੰਦੇ ਸੀ ਪੜ੍ਹੀ ਨਹੀਂ ਜਾਂਦੀ ਜੀ, ਪਹਿਲਾਂ ਸੈਂਪਲ ਦੇ ਕੇ ਆਉਂਦੇ ਸੀ, ਫਿਰ ਰਿਪੋਰਟ ਲੈਣ ਜਾਂਦੇ ਸੀ। ਪੇਸ਼ੈਂਟ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਤੇ ਇਸੇ ਤਰ੍ਹਾਂ ਜਿਹੜਾ ਰਜਿਸਟ੍ਰੇਸ਼ਨ ਦੇ ਵਿੱਚ, ਇਨਵੈਸਟੀਗੇਸ਼ਨਸ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਇਹਦੀ ਐਪਲੀਕੇਸ਼ਨ ਹੈਗੀਆਂ। ਜਿਵੇਂ ਜਿਹੜੇ ਬੱਚੇ ਹੈਗੇ ਆ, ਜਿਸ ਤਰ੍ਹਾਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਉਹ ਦੱਸਣਗੇ ਵੀ ਇੱਥੇ ਕਿਹੜਾ ਡਿਪਾਰਟਮੈਂਟ ਕਿੱਥੇ ਆ, ਤੁਸੀਂ ਤੁਹਾਡਾ ਚੈੱਕਅਪ ਕਿੱਥੇ ਹੋਣਾ। ਇਸ ਤੋਂ ਬਾਅਦ ਜਿਹੜੇ ਪੰਜਾਬ ਸਰਕਾਰ ਹੈ ਔਰ ਕਿਹੜੀਆਂ ਸਹੂਲਤਾਂ ਦੇ ਰਹੀ ਹੈ, ਉਹਨਾਂ ਨੂੰ ਇਵਨ ਪ੍ਰਾਇਮਰੀ ਕੇਅਰ ਦੱਸਣਗੇ ਵੀ ਤੁਹਾਡੇ ਘਰ ਦੇ ਨੇੜੇ ਜਿਹੜਾ ਕਿਹੜਾ ਮੁਹੱਲਾ ਕਲੀਨਿਕ ਹੈਗਾ, ਉਹਦੀ ਸਾਰੀ ਡਿਟੇਲ ਦੱਸਣਗੇ ਵੀ ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ, ਬਾਅਦ 'ਚ ਤੁਹਾਨੂੰ ਦਵਾਈ ਲੈਣ ਲਈ ਇੱਥੇ ਆਉਣ ਦੀ ਲੋੜ ਨਹੀਂ ਹੈ। ਜਾਂ ਤੁਹਾਡਾ ਜਿਹੜਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਬ ਡਿਵੀਜ਼ਨ ਹਸਪਤਾਲ ਹੈ, ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ। ਇੱਥੇ ਤੁਸੀਂ ਤਾਂ ਹੀ ਆਉਣਾ ਜਦੋਂ ਹਸਪੀਟਲ ਵਾਲੇ ਤੁਹਾਨੂੰ ਭੇਜਣ, ਇੱਕ ਪ੍ਰੋਪਰ ਰੈਫਰਲ ਸਿਸਟਮ ਹੋਏਗਾ। ਸੋ ਬਹੁਤ ਸਾਰੀਆਂ ਸਹੂਲਤਾਂ, ਪੇਸ਼ੈਂਟ ਦੀ ਜ਼ਿੰਦਗੀ ਆਸਾਨ ਹੋਏਗੀ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪੇਸ਼ੈਂਟ ਇੱਥੇ ਆਏਗਾ, ਉਹਨੂੰ ਕੋਈ ਇੱਕ ਹਮਦਰਦ ਬੰਦਾ ਮਿਲੇਗਾ ਜਿਹੜਾ ਉਹਦੀ ਗੱਲ ਸੁਣੇਗਾ, ਉਹਨੂੰ ਰੀਅਸ਼ੋਰ ਕਰੇਗਾ। ਪੇਸ਼ੈਂਟ ਦਾ ਜਿਹੜਾ ਫੀਅਰ ਹੈ ਉਹ ਖਤਮ ਹੋ ਜਾਏਗਾ, ਅੱਧੀ ਬਿਮਾਰੀ ਉਹਦੀ ਠੀਕ ਹੋ ਜਾਂਦੀ ਹੈ ਉਹਦੇ ਨਾਲ, ਜੇ ਕੋਈ ਉਹਨੂੰ ਪਿਆਰ ਨਾਲ ਗੱਲ ਕਰਨ ਵਾਲਾ ਮਿਲ ਜਾਏ। ਸੋ ਇਹ ਦੋਨੋਂ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਇਹਨਾਂ ਦਾ ਮਕਸਦ ਹੈ ਕਿ ਮਰੀਜ਼ ਦਾ ਜਿਹੜਾ ਹਸਪੀਟਲ ਸਟੇ ਹੈ ਉਹ ਹੈਰੋਇੰਗ ਨਾ ਹੋਵੇ, ਡਰਾਉਣਾ ਨਾ ਹੋਵੇ।
ਉਹ ਦੁੱਖ ਤਕਲੀਫ ਚ ਆਵੇ ਤੇ ਇੱਥੋਂ ਉਹਦਾ ਦੁੱਖ ਨਿਵਾਰਨ ਹੋ ਕੇ ਇੱਕ ਸੁਖਮਈ ਜਿਹੜਾ ਹੈਗਾ ਸੁਨੇਹਾ ਲੈ ਕੇ ਜਾਵੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਔਰਤਾਂ ਨੂੰ ਅਗਲੇ ਬਜਟ ਤੋਂ 1000 ਰੁਪਏ ਮਹੀਨਾ ਮਿਲਣਾ ਹੋਵੇਗਾ ਸ਼ੁਰੂ। ਮੁੱਖ ਮੰਤਰੀ Bhagwant Mann ਨੇ ਤਰਨਤਾਰਨ ਵਿਖੇ ਰੋਡ ਸ਼ੋਅ ਦੌਰਾਨ ਕੀਤਾ ਐਲਾਨ। ਕਿਹਾ, ਅਸੀਂ 5 ਸਾਲਾਂ 'ਚ ਵਾਅਦੇ ਪੂਰੇ ਕਰਨ ਦੀ ਗੱਲ ਕਹੀ ਸੀ, ਉਹ ਅਸੀਂ ਪੂਰੇ ਕਰ ਰਹੇ ਹਾਂ। ਮੁੱਖ ਮੰਤਰੀ Bhagwant Mann ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ Badal ਪਰਿਵਾਰ ਨੂੰ ਲਿਆ ਲੰਬੇ ਹੱਥੀਂ। ਮਾਨ ਨੇ ਕਿਹਾ, ਇਹ ਮੇਰੇ ਤੇ ਗੈਂਗਸਟਰ ਪੈਦਾ ਕਰਨ ਦੇ ਇਲਜ਼ਾਮ ਲਗਾਉਂਦੇ ਨੇ, ਜਦਕਿ ਇਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ ਹੈ ਟਿਕਟ। ਮੁੱਖ ਮੰਤਰੀ ਮਾਨ ਨੇ ਕ੍ਰਿਕਟ ਵਿਸ਼ਵ ਕੱਪ 'ਚ ਜਿੱਤਣ ਵਾਲੀ ਮਹਿਲਾ ਟੀਮ ਨੂੰ ਦਿੱਤੀ ਵਧਾਈ। ਮਾਨ ਨੇ ਕਿਹਾ, ਕਪਤਾਨ ਹਰਮਨਪ੍ਰੀਤ ਕੌਰ ਸਮੇਤ ਟੀਮ 'ਚ 3 ਕੁੜੀਆਂ ਪੰਜਾਬ ਦੀਆਂ, ਪੁਰਸ਼ ਟੀਮ 'ਚ ਵੀ ਕਪਤਾਨ ਸ਼ੁਭਮਨ ਗਿੱਲ ਸਮੇਤ 3 ਮੁੰਡੇ ਪੰਜਾਬ ਦੇ ਨੇ। Ravneet Bittu ਨੇ ਸੀਐਮ ਮਾਨ ਦੇ ਮਹਿਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਣ ਦੇ ਨਵੇਂ ਬਿਆਨ ਤੇ ਦਿੱਤੀ ਪ੍ਰਤੀਕਿਰਿਆ। ਬਿੱਟੂ ਨੇ ਕਿਹਾ, ਜੇਕਰ ਲੋਕਾਂ ਨੇ ਸਰਕਾਰ ਨੂੰ ਸਬਕ ਨਾ ਸਿਖਾਇਆ ਤਾਂ ਮਹਿਲਾਵਾਂ ਨਾਲ ਕੀਤਾ ਵਾਅਦਾ ਮਾਰਚ 'ਚ ਵੀ ਪੂਰਾ ਨਹੀਂ ਹੋਵੇਗਾ। ਐਡਵੋਕੇਟ Harjinder Singh Dhami ਮੁੜ ਚੁਣੇ ਗਏ SGPC ਦੇ ਪ੍ਰਧਾਨ। ਧਾਮੀ ਨੂੰ 136 ਚੋਂ 117 ਵੋਟਾਂ ਮਿਲੀਆਂ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਉਮੀਦਵਾਰ ਮਿੱਠੂ ਸਿੰਘ ਕਾਹਨੇਕੇ ਨੂੰ ਪਈਆਂ 18 ਵੋਟਾਂ, ਜਦਕਿ ਇੱਕ ਵੋਟ ਹੋਈ ਰੱਦ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.